ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਵੇਸਣ ਦੇ ਲੱਡੂ ਤੇ ਇਹਦੇ ਲਈ ਮੈਂ ਅੱਧਾ ਕਿਲੋ ਵੇਸਣ ਲਿਆ ਗਾ। ਵੇਸਣ ਮੈਂ ਛਾਣ ਲਿਆ ਚੰਗੇ ਤਰੀਕੇ ਨਾਲ ਤੇ ਹੁਣ ਆਪਾਂ ਕੜਾਹੀ ਗਰਮ ਕਰਦੇ ਹਾਂ। ਕੜਾਹੀ ਆਪਾਂ ਗਰਮ ਧਰ ਲਈ ਹੈਗੀ। ਹੁਣ ਇਹਦੇ 'ਚ ਆਪਾਂ ਪਾਵਾਂਗੇ 2 ਕੜਛੀਆਂ ਦੇਸੀ ਘਿਓ ਦੀਆਂ। ਜਿਸ ਤਰ੍ਹਾਂ ਦੇ ਵੇਸਣ ਦੇ ਲੱਡੂ ਬਾਜ਼ਾਰ 'ਚੋਂ ਮਿਲਦੇ, ਆਪਾਂ ਉਸੇ ਤਰ੍ਹਾਂ ਦੇ ਬਿਲਕੁਲ ਬਣਾ ਕੇ ਤਿਆਰ ਕਰਾਂਗੇ। ਪਰ ਘਰੇ ਤੁਹਾਨੂੰ ਪਤਾ ਜੀ, ਕੋਈ ਵੀ ਚੀਜ਼ ਆਪਾਂ ਬਣਾਉਂਦੇ ਹਾਂ ਤਾਂ ਉਹ ਹੈਲਦੀ ਹੀ ਬਣਦੀ ਹੈਗੀ, ਇਸ ਲਈ ਇਹਨਾਂ ਨੂੰ ਆਪਾਂ ਘਰੇ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਸਰਲ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਟੇਸਟੀ ਬਣਨਗੇ। ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਘਿਓ ਆਪਣਾ ਗਰਮ ਹੋ ਗਿਆ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਵੇਸਣ ਤੇ ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਆਪਾਂ ਲੋ ਕਰ ਲਾਂਗੇ। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਵੇਸਣ ਨੂੰ ਭੁੰਨਾਂਗੇ। ਇਹ ਆਪਾਂ ਥੋੜ੍ਹੇ ਘਿਓ ਨਾਲ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ। ਥੋੜ੍ਹੇ ਘਿਓ 'ਚ ਵੀ ਬਹੁਤ ਟੇਸਟੀ ਬਣ ਕੇ ਲੱਡੂ ਤਿਆਰ ਹੋ ਜਾਣਗੇ। ਬਸ ਤੁਸੀਂ ਇਹਨੂੰ ਹਿਲਾਉਂਦੇ ਹੋਇਆਂ ਨੇ ਭੁੰਨਣਾ ਗਾ, ਥੱਲੇ ਨਾ ਲੱਗੇ। ਤੇ ਆਪਾਂ ਵੇਸਣ ਦਾ ਕੱਚਾਪਣ ਜਿਹੜਾ ਬਿਲਕੁਲ ਖਤਮ ਕਰ ਦਾਂਗੇ। ਹਾਂਜੀ, ਆਪਾਂ ਬਸ ਵੇਸਣ ਦਾ ਕੱਚਾਪਣ ਖਤਮ ਕਰਨਾ ਗਾ, ਇਹਦਾ ਕਲਰ ਜ਼ਿਆਦਾ ਚੇਂਜ ਨਹੀਂ ਹੋਣ ਦੇਣਾ ਗਾ। ਇਸ ਲਈ ਤੁਸੀਂ ਬਿਲਕੁਲ ਸਿਮ ਗੈਸ 'ਤੇ ਇਹਨੂੰ ਚੰਗੇ ਤਰੀਕੇ ਨਾਲ ਹਿਲਾਉਂਦੇ ਹੋਏ ਭੁੰਨ ਲਿਓ। ਵੇਸਣ 'ਚੋਂ ਆਪਣੇ 'ਚੋਂ ਮਹਿਕ ਆਉਣੀ ਸ਼ੁਰੂ ਹੋ ਗਈ ਆ, ਭੁੱਜਣਾ ਸ਼ੁਰੂ ਹੋ ਗਿਆ, ਕਲਰ ਥੋੜ੍ਹਾ ਥੋੜ੍ਹਾ ਇਹਦਾ ਚੇਂਜ ਹੋ ਗਿਆ, ਕੱਚਾਪਣ ਜਿਹਾ ਜਿਹੜਾ ਖਤਮ ਹੋ ਗਿਆ। ਬਸ ਥੋੜ੍ਹਾ ਜਿਹਾ ਇਹਨੂੰ ਆਪਾਂ ਹੋਰ ਭੁੰਨਣਾ ਗਾ। ਹਾਂਜੀ, ਗੈਸ ਹੁਣ ਆਪਾਂ ਬੰਦ ਕਰ ਦਿੱਤਾ ਗਾ ਤੇ ਵੇਸਣ ਆ ਜਿਹੜਾ ਆਪਣਾ ਹਲਕਾ ਭੁੱਜ ਗਿਆ, ਨਾਲੇ ਤਾਂ ਇਹਦਾ ਕੱਚਾਪਣ ਖਤਮ ਹੋ ਗਿਆ ਤੇ ਨਾਲੇ ਆਪਣਾ ਵੇਸਣ ਆ ਜਿਹੜਾ ਦਾਣੇਦਾਰ ਬਣ ਗਿਆ। ਇਸ ਲਈ ਤੁਸੀਂ ਨਾ ਥੋੜ੍ਹਾ ਜਿਹਾ ਘਿਓ ਪਾ ਕੇ ਪਹਿਲਾਂ ਇਹਨੂੰ ਬਿਲਕੁਲ ਸਿਮ ਗੈਸ 'ਤੇ ਹਲਕਾ ਜਿਹਾ ਭੁੰਨ ਲੈਣਾ, ਨਾਲੇ ਤਾਂ ਇਹਦਾ ਕੱਚਾਪਣ ਖਤਮ ਹੋ ਜਾਊਗਾ ਤੇ ਨਾਲੇ ਜਿਹੜਾ ਆਪਣਾ ਘਰੇ ਬਰੀਕ ਵੇਸਣ ਹੁੰਦਾ ਉਹ ਮੋਟਾ ਬਣ ਜਾਊਗਾ। ਦੇਖੋ ਤੁਸੀਂ, ਮੋਟਾ ਦਾਣੇਦਾਰ ਲੱਡੂ ਬਣ ਕੇ ਆਪਣੇ ਤਿਆਰ ਹੋਣਗੇ ਤੇ ਦਾਣੇਦਾਰ ਆਪਣਾ ਵੇਸਣ ਜਿਹੜਾ ਬਣ ਗਿਆ ਗਾ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਘਿਓ। ਘਿਓ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। 2 ਕੁ ਕੜਛੀਆਂ ਆਪਾਂ ਘਿਓ ਦੀਆਂ ਹੋਰ ਪਾਈਆਂ ਤੇ ਹੁਣ ਆਪਾਂ ਵੇਸਣ ਨੂੰ ਚੰਗੇ ਤਰੀਕੇ ਨਾਲ ਭੁੰਨ ਲੈਂਦੇ ਹਾਂ।
ਘਿਓ ਇਸ ਵਿੱਚ ਥੋੜ੍ਹਾ ਹੀ ਪੈਂਦਾ ਗਾ, ਪਰ ਪਾਉਣਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਆ, ਕਿਉਂਕਿ ਉਹਦੇ ਨਾਲ ਫਿਰ ਗੰਢਾਂ ਨਹੀਂ ਵੱਜਦੀਆਂ, ਨਾਲੇ ਵੇਸਣ ਬਹੁਤ ਸੋਹਣਾ ਭੁੱਜਦਾ ਗਾ। ਤੇ ਆਪਾਂ ਵੇਸਣ ਨੂੰ ਹੁਣ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਹਾਂਜੀ, ਵੇਸਣ ਆਪਣਾ ਜਿਹੜਾ ਚੰਗੇ ਤਰੀਕੇ ਨਾਲ ਭੁੱਜ ਗਿਆ ਤੇ ਘਿਓ ਇਹਨੇ ਛੱਡਣਾ ਸ਼ੁਰੂ ਕਰਤਾ। ਬਸ ਇਹਨੂੰ 2 ਮਿੰਟ ਦਾ ਸੇਕ ਆਪਾਂ ਹੋਰ ਲਵਾਵਾਂਗੇ। 7-8 ਮਿੰਟ ਦਾ ਟਾਈਮ ਲੱਗ ਜਾਂਦਾ ਇਹਨੂੰ ਚੰਗੇ ਤਰੀਕੇ ਨਾਲ ਭੁੰਨਣ ਲਈ। ਬਸ 2 ਮਿੰਟ ਦਾ ਸੇਕ ਹੋਰ ਲਵਾਵਾਂਗੇ ਆਪਾਂ, ਤਾਂ ਕਿ ਇਹਦਾ ਜਿਹੜਾ ਕੱਚਾਪਣ ਬਿਲਕੁਲ ਖਤਮ ਹੋ ਜਾਵੇ। ਇਹਨੂੰ ਤੁਸੀਂ ਬਿਲਕੁਲ ਸਿਮ ਗੈਸ 'ਤੇ ਹੀ ਭੁੰਨਣਾ ਗਾ। ਜੇ ਆਪਾਂ ਹਾਈ ਫਲੇਮ ਗੈਸ 'ਤੇ ਇਹਨੂੰ ਭੁੰਨਦੇ ਆ ਨਾ, ਤਾਂ ਫਿਰ ਇਹ ਮੱਚਣ ਲੱਗ ਜਾਂਦਾ ਇੱਕ ਤਾਂ, ਇੱਕ ਇਹਦੇ ਵਿਚਲਾ ਕੱਚਾਪਣ ਨਹੀਂ ਖਤਮ ਹੁੰਦਾ, ਉੱਤੋਂ ਇਹਦਾ ਕਲਰ ਤਾਂ ਚੇਂਜ ਹੋ ਜਾਂਦਾ ਗਾ। ਇਸ ਲਈ ਜਿੰਨਾ ਹੀ ਇਹਨੂੰ ਮੱਠੀ ਮੱਠੀ ਅੱਗ 'ਤੇ ਬਣਾਵਾਂਗੇ, ਉਨੇ ਆਪਣੇ ਲੱਡੂ ਜਿਹੜੇ ਟੇਸਟੀ ਬਣਨਗੇ। ਹਾਂਜੀ, ਇੱਕਦਮ ਦਾਣੇਦਾਰ ਬੇਸਣ ਆਪਣਾ ਜਿਹੜਾ ਭੁੱਜ ਕੇ ਤਿਆਰ ਹੋਇਆ ਗਾ, ਬਿਲਕੁਲ ਭੁੱਜ ਗਿਆ ਬੇਸਣ ਆਪਣਾ। ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ, ਬਿਲਕੁਲ ਥੋੜ੍ਹਾ ਜਿਹਾ, ਅੱਧੀ ਕੁ ਕੌਲੀ ਪਾਣੀ ਦੀ ਐਡ ਕਰਾਂਗੇ ਇਹਦੇ 'ਚ ਆਪਾਂ। ਹਾਂਜੀ, ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਜਿਹੜਾ ਇਹ ਥੋੜ੍ਹਾ ਜਿਹਾ ਪਾਣੀ ਪਾਇਆ, ਇਹਦੇ ਨਾਲ ਬਹੁਤ ਸੋਹਣੇ ਦਾਣੇਦਾਰ ਬਣ ਕੇ ਆਪਣਾ ਵੇਸਣ ਆ ਜਿਹੜਾ ਬਿਲਕੁਲ ਤਿਆਰ ਹੋ ਗਿਆ। ਜਿਸ ਤਰ੍ਹਾਂ ਦੇ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਵੇਸਣ ਦੇ ਲੱਡੂ, ਉਸੇ ਤਰ੍ਹਾਂ ਦੇ ਬਣਨਗੇ ਇਹ। ਹਲਕਾ ਭੁੰਨਣ ਨਾਲ ਦੇਖੋ ਕਲਰ ਵੀ ਆਪਣੇ ਵੇਸਣ ਦਾ ਉਸੇ ਤਰ੍ਹਾਂ ਹੀ ਰਿਹਾ। ਹੁਣ ਇਹਦੇ 'ਚ ਆਪਾਂ ਥੋੜ੍ਹੇ ਜਿਹੇ ਪਾ ਦਾਂਗੇ ਮਗਜ਼। ਇਹ ਤੁਹਾਡੇ ਲਈ ਆਪਸ਼ਨ ਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਸਕਿਪ ਕਰਨਾ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ। ਹੁਣ ਗੈਸ ਦਾ ਫਲੇਮ ਆਪਾਂ ਬੰਦ ਕਰ ਦਾਂਗੇ। ਹਜੇ ਆਪਣੀ ਕੜਾਹੀ ਬਹੁਤ ਜ਼ਿਆਦਾ ਗਰਮ ਆ, ਇਸ ਲਈ ਆਪਾਂ 2-3 ਮਿੰਟ ਲਈ ਇਹਨੂੰ ਹਿਲਾਉਂਦੇ ਰਵਾਂਗੇ ਚੰਗੇ ਤਰੀਕੇ ਨਾਲ। ਹੁਣ ਆਪਾਂ ਕੜਾਹੀ ਨੂੰ ਨੀਚੇ ਉਤਾਰ ਲਵਾਂਗੇ। ਹਾਂਜੀ, ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਿਆ। ਇਹਦੇ 'ਚ 1 ਕੱਪ ਪਾਵਾਂਗੇ ਆਪਾਂ ਦੁੱਧ ਦਾ। ਛੋਟਾ ਕੱਪ ਪਾਇਆ ਹੈ ਚਾਹ ਵਾਲਾ 1 ਕੱਪ ਦੁੱਧ ਦਾ ਮੈਂ। ਦੁੱਧ ਹਲਕਾ ਗਰਮ ਹੋ ਗਿਆ ਤੇ ਇਹਦੇ 'ਚ ਆਪਾਂ ਅੱਧਾ ਕਿਲੋ ਵੇਸਣ ਲਿਆ ਆਪਾਂ, ਤੇ ਅੱਧਾ ਕਿਲੋ ਵੇਸਣ 'ਚ ਆਪਾਂ ਪਾਵਾਂਗੇ ਪਾਈਆ ਖੰਡ, ਯਾਨੀ ਕਿ 250 ਗ੍ਰਾਮ ਖੰਡ ਪਾਈ ਆ। ਤੇ ਇਹਦੀ ਚਾਸ਼ਨੀ ਬਣਾਉਣੀ, ਸਿਰਫ ਇਹਨੂੰ ਖੋਰਨਾ ਹੀ ਆ ਆਪਾਂ ਖੰਡ ਨੂੰ। ਬਿਨਾਂ ਚਾਸ਼ ਤੋਂ ਆਪਾਂ ਬਣਾ ਕੇ ਤਿਆਰ ਕਰਾਂਗੇ ਇਹ ਲੱਡੂ। ਜੇ ਤੁਹਾਡੇ ਕੋਲੇ ਬੂਰਾ ਖੰਡ ਹੈਗੀ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਜੇ ਬੂਰਾ ਖੰਡ ਨਹੀਂ ਹੈਗੀ ਤਾਂ ਤੁਸੀਂ ਇਸ ਤਰ੍ਹਾਂ ਬਣਾ ਕੇ ਵੇਖਿਓ, ਇਸ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਬਣਨਗੇ ਇਹ ਲੱਡੂ।
ਥੋੜ੍ਹਾ ਜਿਹਾ ਦੁੱਧ ਐਡ ਕਰਨਾ ਇਹਦੇ 'ਚੋਂ, ਖੋਏ ਦਾ ਟੇਸਟ ਆਊਗਾ ਆਪਣੇ ਲੱਡੂਆਂ 'ਚੋਂ। ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਬਿਲਕੁਲ ਲੋ ਕਰ ਲੈਣਾ ਤੇ ਸਿਰਫ ਬਸ ਆਪਾਂ ਖੰਡ ਹੀ ਖੋਰਨੀ ਹੈ ਇਹਦੇ 'ਚ, ਗਰਮ ਦੁੱਧ 'ਚ, ਇਹਨੂੰ ਉਬਾਲਾ ਨਹੀਂ ਦਵਾਉਣਾਗਾ। ਹਾਂਜੀ, ਹੁਣ ਗੈਸ ਦਾ ਫਲੇਮ ਆਪਾਂ ਕਰ ਦਾਂਗੇ ਬੰਦ। ਖੰਡ ਆਪਣੀ ਖੁਰ ਗਈ ਹੈ ਦੁੱਧ 'ਚ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਨਾਰੀਅਲ ਦਾ ਬੂਰਾ। ਇਹ ਤੁਹਾਡੇ ਲਈ ਆਪਸ਼ਨਲ ਆ, ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਸਕਿਪ ਕਰਨਾ ਤਾਂ ਸਕਿਪ ਕਰ ਦਿਓ, ਪਰ ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵੱਧ ਜਾਣਾ ਤੇ ਬਿਲਕੁਲ ਬਾਜ਼ਾਰ ਦੇ ਬਣੇ ਹੋਏ ਲੱਡੂਆਂ ਦੀ ਤਰ੍ਹਾਂ ਆਪਣੇ ਲੱਡੂ ਆ ਜਿਹੜੇ ਬਣ ਜਾਣੇ ਆ। ਹਾਂਜੀ, ਆਪਾਂ ਇਹ ਖੰਡ ਦੇ ਘੋਲ ਨੂੰ ਆਪਣੇ ਵੇਸਣ ਦੇ ਵਿੱਚ ਪਾ ਦਾਂਗੇ। ਬਣਾ ਕੇ ਖੰਡ ਦਾ ਘੋਲ ਪਾਉਣ ਨਾਲ ਕਲਰ ਬਹੁਤ ਸੋਹਣਾ ਆਉਂਦਾ ਗਾ ਤੇ ਦੂਜਾ ਇਹ ਲੱਡੂ ਆ ਜਿਹੜੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਹਿਲਾਈ ਜਾਵਾਂਗੇ। ਇੱਕ ਤਾਂ ਇਹ ਚੰਗੇ ਤਰੀਕੇ ਨਾਲ ਮਿਕਸ ਹੋ ਜੂਗੀ ਤੇ ਇੱਕ ਬਿਲਕੁਲ ਆਪਣਾ ਵੇਸਣ ਆ ਜਿਹੜਾ ਉਹ ਠੰਡਾ ਹੋ ਜੂਗਾ, ਸਹਿੰਦਾ ਜਿਹਾ ਹੋ ਜੂਗਾ ਲੱਡੂ ਵੱਟਣ ਯੋਗ। ਫਿਰ ਆਪਾਂ ਇਹਦੇ ਲੱਡੂ ਤਿਆਰ ਕਰ ਲਾਂਗੇ। ਹਾਂਜੀ, ਹੁਣ ਆਪਾਂ ਆਪਣੇ ਮਿਸ਼ਰਣ ਨੂੰ ਇੱਕ ਖੁੱਲ੍ਹੇ ਭਾਂਡੇ 'ਚ ਕੱਢ ਲਵਾਂਗੇ ਤਾਂ ਕਿ ਚੰਗੇ ਤਰੀਕੇ ਨਾਲ ਠੰਡਾ ਹੋ ਜਾਊਗਾ ਤੇ ਆਪਾਂ ਨੂੰ ਲੱਡੂ ਵੱਟਣੇ ਆ ਜਿਹੜੇ ਸੌਖੇ ਹੋ ਜਾਣਗੇ। ਇਹ ਬਹੁਤ ਟੇਸਟੀ ਲੱਡੂ ਬਣਨਗੇ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਬਿਲਕੁਲ ਆਸਾਨ ਰੈਸਪੀ ਹੈ ਇਹ। ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਜੇ ਰੈਸਪੀ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਇਹਨੂੰ ਆਪਾਂ ਹਜੇ ਥੋੜ੍ਹਾ ਜਿਹਾ ਗਰਮ ਆ, ਇਹ ਥੋੜ੍ਹਾ ਜਿਹਾ ਠੰਡਾ ਹੋਰ ਕਰ ਲੈਂਦੇ ਇਹਨੂੰ ਆਪਾਂ, ਫਿਰ ਆਪਾਂ ਲੱਡੂ ਵੱਟਾਂਗੇ। ਹਾਂਜੀ, ਵੇਸਣ ਦਾ ਮਿਸ਼ਰਣ ਆ ਜਿਹੜਾ ਆਪਣਾ ਲੱਡੂਆਂ ਦਾ ਇਹ ਬਿਲਕੁਲ ਠੰਡਾ ਹੋ ਗਿਆ, ਮਤਲਬ ਸਹਿੰਦਾ ਜਿਹਾ ਹੋ ਗਿਆ ਹੱਥ ਲੱਗਣ ਯੋਗ, ਜ਼ਿਆਦਾ ਠੰਡਾ ਵੀ ਨਹੀਂ ਕਰਨਾ ਆਪਾਂ। ਤੇ ਹੁਣ ਇਹਦੇ ਆਪਾਂ ਲੱਡੂ ਵੱਟ ਲੈਂਦੇ ਆਂਗੇ। ਬਹੁਤ ਸੋਹਣਾ ਆਪਣੇ ਲੱਡੂਆਂ ਦਾ ਕਲਰ ਆਇਆ ਤੇ ਬਹੁਤ ਸੋਹਣੇ ਬਣ ਕੇ ਲੱਡੂ ਤਿਆਰ ਹੋਏ ਆ, ਉਨੇ ਹੀ ਜ਼ਿਆਦਾ ਟੇਸਟੀ ਆ ਇਹ। ਇਸ ਤਰੀਕੇ ਨਾਲ ਆਪਾਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲੈਂਦੇ ਆ।
ਹਾਂਜੀ, ਇਸ ਤਰੀਕੇ ਨਾਲ ਆਪਾਂ ਸਾਰੇ ਲੱਡੂ ਵੱਟ ਕੇ ਜਿਹੜੇ ਤਿਆਰ ਕਰ ਲਾਂਗੇ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।